ਗੁਰੂ ਗਿਆਨ ਰਾਹੀਂ ਅਨਹਤ ਬਾਣੀ, ਅਨਹਤ ਬਾਣੀ ਸਦਾ ਨਾਲ ਵਸਦੇ ਪ੍ਰਭੂ ਤੋਂ ਮਿਲਦੇ ਬੇਰੋਕ ਹੁਕਮ ਗਿਆਨ ਸਦਾ ਸਾਡੇ ਨਾਲ ਹੈ। ਆਦ ਸੱਚ ਜੁਗਾਦ ਸੱਚ, ਸਦਾ ਹੀ ਸਾਨੂੰ ਸਮਝ ਦੇ ਰਿਹਾ ਹੈ, ਸਦਾ ਹੀ ਸਾਨੂੰ ਸੁਰਤ ਦੇ ਰਿਹਾ ਕਿ ਕੀ ਕਰਨਾ ਹੈ, ਕੀ ਨਹੀਂ ਕਰਨਾ, ਕਿਵੇਂ ਬੋਲਣਾ ਹੈ, ਕੀ ਸਹੀ ਹੈ, ਕੀ ਗਲਤ, ਪਤਾ ਹੈ ਸਾਨੂੰ। ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ। ਸਾਨੂੰ ਗਿਆਨ ਅੰਦਰੋਂ ਮਿਲ ਰਿਹਾ ਆ, ਪਰ ਜਾਂ ਸੁਣ ਕੇ ਅਣਸੁਣਿਆ ਕਰਦੇ ਜਾਂ ਸੁਣਨਾ ਹੀ ਨਹੀਂ ਚਾਹੁੰਦੇ, ਕਿਉਂਕਿ ਬਾਹਰਲੀ ਦੁਨੀਆ ਬੜੀ ਚਮਕ ਰਹੀ ਹੈ ਤੇ ਮੈਨੂੰ ਲੱਗਦਾ ਕਿ ਹਾਂ, ਜਿਵੇਂ ਬਾਹਰ ਸਭ ਕੁਝ ਹੋ ਰਿਹਾ ਉਦਾਂ ਹੀ ਸਭ ਕੁਝ ਹੈ। ਫਿਰ ਉਧਰ ਭਟਕਦੇ ਰਹਿ ਜਾਂਦੇ ਆ। ਫਿਰ ਉਹ ਬਾਹਰਲੀਆਂ ਸਿਆਣਪਾਂ, ਚਤੁਰਾਈਆਂ, ਚਲਾਕੀਆਂ, ਉਹਨਾਂ 'ਚ ਅਸੀਂ ਸੋਚਦੇ ਕਿ ਖਰੇ ਇੱਥੋਂ ਮਿਲ ਜਾਣੀ ਹੈ ਖੁਸ਼ੀ, ਇੱਥੋਂ ਰੱਬ ਵੀ ਖੁਸ਼ ਹੋ ਜਾਣਾ। ਫਿਰ ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। Voice of the conscience, voice of that Onkar creator, which subtly, continuously guides us throughout our life. We need to listen to it. ਅਸੀਂ ਉਹਨੂੰ ਸੁਣੀਏ। But most of the times we take it for granted, we ignore it badly, we don't want to listen to it. We are so much engrossed in our outer things, the glamour of the outer world. It blinds us. ਹਮ ਅੰਧਲੇ ਅੰਧ ਬਿਖੈ ਬਿਖ ਰਾਤੀ, ਕਿਉ ਚਾਲਾਂ ਗੁਰ ਚਾਲੀ। ਸਾਡੇ ਕੋਲ ਚੱਲਿਆ ਹੀ ਨਹੀਂ ਜਾਂਦਾ ਉਸ ਰਾਹ ਤੇ ਜੋ ਪ੍ਰਮਾਤਮਾ ਗੁਰੂ ਸਾਨੂੰ ਦੱਸ ਰਿਹਾ ਆ, ਕਿਉਂਕਿ ਅਸੀਂ ਅੰਨੇ ਹੋ ਜਾਂਦੇ ਉਸ ਚਮਕ ਦਮਕ ਦੇ ਵਿੱਚ। ਪਰ ਜਦੋਂ ਅਸੀਂ ਅੰਦਰ ਨੂੰ ਮੁੜਦੇ ਹਾਂ, ਜਦੋਂ ਅਸੀਂ ਗੁਰੂ ਦੇ ਗਿਆਨ ਨਾਲ ਉਸ ਅਨਹਤ ਬਾਣੀ ਨੂੰ, ਉਸ ਆਵਾਜ਼ ਨੂੰ ਜਾਣਦੇ ਹਾਂ, ਉਹਨੂੰ ਪਛਾਣਦੇ ਹਾਂ, ਅੰਦਰ ਬੜਾ ਰੌਲਾ ਆ ਨਾ, it's chaos within. It becomes difficult to understand and recognize that voice, that subtle voice. ਉਹ ਬੜੇ ਪਿਆਰ ਨਾਲ ਭਿੱਜੀ ਹੋਈ ਆਵਾਜ਼, ਪਿਆਰ ਨਾਲ ਭਿੱਜਿਆ ਹੋਇਆ ਸੰਦੇਸ਼ ਜਿਹੜਾ ਲਗਾਤਾਰ ਬੇਰੋਕ ਅਨਹਦ ਬਾਣੀ ਹੈ ਜਿਹੜੀ ਸਾਡੇ ਅੰਦਰ। ਭਾਖਿਆ ਭਾਉ ਅਪਾਰ, ਰੌਲਾ ਨਹੀਂ ਨਾ ਪਿਆ। ਹੁਣ ਜਿੱਥੇ ਇੰਨਾ ਸਾਰਾ ਰੌਲਾ ਪੈ ਰਿਹਾ, ਉੱਥੇ ਸੁਣਾਈ ਨਹੀਂ ਦੇ ਰਹੀ। ਅੰਦਰ ਰੌਲਾ ਆ ਸ਼ਿਕਾਇਤਾਂ ਦਾ, ਅੰਦਰ ਰੌਲਾ ਆ ਲਾਲਚ ਦਾ, ਅੰਦਰ ਖੱਪ ਪਈ ਹੈ ਨਫ਼ਰਤ ਦੀ, ਈਰਖਾ ਦੀ, ਹਉਮੈ ਅਹੰਕਾਰ ਦੀ। There's chaos, there's lots and lots of noise created by that greed, envy, jealousy, hate, ego. It hinders us, it blocks, it stops us, it makes it difficult to recognize and realize and listen to that subtle voice, that unhindered, continuous voice of that divine within us, which guides us throughout. But we ignore it. We indulge, we are blinded with all those vices. But when we listen to the Guru, when we internalize and exercise, as said in the previous line, ਜਦੋਂ ਗੁਰੂ ਦੇ ਗਿਆਨ ਰਾਹੀਂ ਅਸੀਂ ਅਨਹਤ ਬਾਣੀ ਸਦਾ ਨਾਲ ਵਸਦੇ ਪ੍ਰਭੂ ਤੋਂ ਮਿਲਦੇ ਬੇਰੋਕ ਹੁਕਮ ਗਿਆਨ ਦੀ ਪਛਾਣ ਅਸੀਂ ਕਰਦੇ ਹਾਂ, ਤੇ ਰੱਬੀ ਨਾਮ, ਇੱਥੇ ਵੀ ਆ ਕੇ ਸਾਨੂੰ ਲੱਗਦਾ ਰੱਬੀ ਨਾਮ, ਨਾਮ ਰੱਬ ਕਹਿ ਲਓ, ਪ੍ਰਮਾਤਮਾ ਕਹਿ ਲਓ, ਵਾਹਿਗੁਰੂ ਕਹਿ ਲਓ, ਰਾਮ ਕਹਿ ਲਓ, ਇਹ ਸਾਡੇ ਵਰਡਸ ਨੇ। ਅਸੀਂ ਆਪਣੀ ਭਾਸ਼ਾ ਵਿੱਚ ਉਹਦਾ ਨਾਮ ਰੱਖਿਆ। ਨਾਮ ਕੀ ਹੁੰਦਾ? ਕਿਸੇ ਦੀ ਪਛਾਣ।
Name means identity. ਤੋ ਪ੍ਰਮਾਤਮਾ ਹੁਣ ਇਸ ਪੂਰੀ ਪੌੜੀ 'ਚ ਕਿੱਥੇ ਪਛਾਣਨਾ ਅਸੀਂ ਪ੍ਰਮਾਤਮਾ ਨੂੰ? ਆਪਣੇ ਅੰਦਰ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਆਪਣੇ ਅੰਦਰ ਇੱਕ ਓੰਕਾਰ ਦੀ ਪਛਾਣ ਕਰਨੀ। ਤੋ ਨਾਮ ਕੀ ਹੋਇਆ? ਆਇਡੈਂਟੀਟੀ, ਪਛਾਣ। ਤੋ ਜਦੋਂ ਸਾਨੂੰ ਆਪਣੇ ਨਿੱਜ ਰੂਪ ਦੀ ਪਛਾਣ ਹੋਏਗੀ, ਉਹਨੂੰ ਕਹਿੰਦੇ ਨੇ ਨਾਮ। ਹਰ ਨਾਮ, ਹਰੇਕ ਨੂੰ ਹਰਿਆ ਭਰਿਆ ਕਰਨ ਵਾਲਾ ਪ੍ਰਮਾਤਮਾ, ਇਹ ਵੀ ਤੇ ਹਰੀ ਨਾਮ ਹੀ ਅਸੀਂ ਰੱਖਿਆ ਆ। ਵਾਹਿਗੁਰੂ, ਅੱਲਾ, ਖੁਦਾ, God, whatever. These are the names coined by us, but name is for identity. ਨਾਉ ਤੇਰਾ ਨਿਰੰਕਾਰ ਹੈ। ਇਹ ਨਾਮ ਸਾਡਾ ਵੀ ਤੇ ਹੈ ਨਾ, ਕਿਉਂਕਿ ਸਾਡੇ ਅੰਦਰ ਵਸ ਰਿਹਾ ਆ। ਤੋ ਅਸੀਂ ਉਸ ਨਾਮ ਨਾਲ ਆਪਣੀ ਆਇਡੈਂਟੀਟੀ, ਆਪਣੀ ਪਛਾਣ ਕਰਨੀ ਹੈ। ਤੋ ਜਦੋਂ ਗੁਰੂ ਦੇ ਗਿਆਨ ਦੇ ਨਾਲ ਉਸ ਆਵਾਜ਼ ਦੀ ਪਛਾਣ ਹੁੰਦੀ ਹੈ, ਉਸ ਵਾਹਿਗੁਰੂ, ਉਸ ਪ੍ਰਮਾਤਮਾ ਓੰਕਾਰ ਜਿਹੜਾ ਸਾਡੇ ਅੰਦਰ ਵਸ ਰਿਹਾ, ਜਦੋਂ ਉਹਦੀ ਪਛਾਣ ਹੁੰਦੀ ਹੈ, ਤਾਂ ਰੱਬੀ ਨਾਮ, ਰੱਬੀ ਨਾਮ ਉਹ ਪਛਾਣ, ਆਪਣੇ ਨਿੱਜ ਰੂਪ ਦੀ ਪਛਾਣ ਦਾ ਪਿਆਰ ਅਸੀਂ ਮਾਣਨ ਲੱਗ ਜਾਂਦੇ ਹਾਂ ਕਿ ਉਹਦਾ ਮੰਦਰ ਮੇਰੇ ਨਾਲ ਹੈ, ਮੇਰੇ ਅੰਦਰ ਹੈ। ਘਰ ਮੰਦਰ ਬਣਿਆ, ਗ੍ਰਹਿ ਮੰਦਰ ਬਣਿਆ, ਕਿ ਸਾਡੇ ਅੰਦਰ ਹੈ ਉਹ ਵਾਹਿਗੁਰੂ, ਕਿਤੇ ਵੱਖਰਾ ਨਹੀਂ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਹ ਦਿਨ ਪਛਾਣ ਹੋਈ ਕਿ ਮੈਂ ਤਾਂ ਜੋਤ ਸਰੂਪ ਹੈ, ਸਰੀਰ ਸਰੀਰ ਨਹੀਂ, ਮੇਰੇ ਅੰਦਰ ਜੋ ਬੋਲ ਰਿਹਾ, ਜਿਹੜਾ ਮੈਨੂੰ ਸ਼ਕਤੀ ਦੇ ਰਿਹਾ ਚੱਲਣ ਦੀ, ਮੈਨੂੰ ਜੋਗ ਕੀਤੋਈ, ਜਿਹਨੇ ਇਸ ਕਾਬਲ ਕੀਤਾ ਆ, ਅਸਲ ਰੂਪ ਉਹ ਹੈ ਮੇਰਾ, ਤੇ ਇਕੱਲਾ ਮੇਰਾ ਨਹੀਂ। ਹੁਣ ਜਦੋਂ ਕੋਈ ਕਹਿੰਦਾ ਨਾ ਅਹਮ ਬ੍ਰਹਮਾਸਮੀ, ਮੈਂ ਹੀ ਬ੍ਰਹਮ ਹਾਂ, ਉਹਦੇ ਚ ਮੈਂ ਜਿਹੜਾ ਨਾ ਬੜਾ ਖਤਰਨਾਕ ਵਰਡ ਹੈ। I am God, then who are others? ਸਾਰੇ ਹੀ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਪਛਾਣ ਇਹ ਕਰਨੀ ਹੈ। ਬ੍ਰਹਮ ਦੀਸੈ ਬ੍ਰਹਮ ਸੁਣੀ, ਸਾਰਿਆਂ 'ਚ ਹੀ ਬ੍ਰਹਮ ਨੂੰ ਸੁਣ ਰਹੇ, ਸਾਰਿਆਂ 'ਚ ਹੀ ਬ੍ਰਹਮ ਨੂੰ ਦੇਖ ਰਹੇ। ਹੁਣ ਇਹਦਾ ਮਤਲਬ ਇਹ ਸਾਰੇ ਦੇਖ ਰਹੇ, ਆਪਣੇ ਆਪ 'ਚ ਨਹੀਂ ਦੇਖ ਰਿਹਾ, ਫਿਰ ਵੀ ਗਲਤ। ਜੇ ਸਿਰਫ ਆਪਣੇ ਆਪ 'ਚ ਦੇਖ ਰਿਹਾ, ਦੂਜਿਆਂ 'ਚ ਨਹੀਂ ਦੇਖ ਰਿਹਾ, ਫਿਰ ਹਉਮੈ ਆ ਜਾਏਗੀ, ਫਿਰ ਆਪਣੇ ਆਪ ਨੂੰ ਵੱਡਾ ਕਹਾਉਣ ਲੱਗ ਜਾਏਗਾ। ਸਾਰਿਆਂ 'ਚ ਇੱਕ ਬਰਾਬਰ, ਇੱਕੋ ਜਿਹਾ ਹੀ, ਕਿ ਕੋਈ ਵੱਖਰਾ ਹੈ ਹੀ ਨਹੀਂ। ਜਿਹੜਾ ਬ੍ਰਹਮ ਮੇਰੇ 'ਚ, ਸਾਰਿਆਂ 'ਚ ਹੀ, ਸਭ ਵਿੱਚ, ਸਭ ਮਹਿ ਜੋਤ ਜੋਤ ਹੈ ਸੋਈ। ਸੋ ਉਹ ਉਹਦਾ ਪਿਆਰ ਮੰਨਣ ਲੱਗ ਗਏ ਉਸ ਪਛਾਣ ਦਾ ਕਿ ਉਹੀ ਮੇਰੇ ਅੰਦਰ, ਉਹੀ ਸਾਰਿਆਂ ਅੰਦਰ ਬੋਲ ਰਿਹਾ। ਹੁਣ ਜਦੋਂ ਸਾਰਿਆਂ 'ਚ ਇੱਕ ਨਾਮ ਹੋ ਗਿਆ, ਇੱਕੋ ਹੀ ਪਛਾਣ ਹੋ ਗਈ ਸਾਰਿਆਂ ਦੀ। ਹੁਣ ਬਾਹਰਲੇ ਸਰੂਪ 'ਚ ਮੈਂ ਸਾਰਿਆਂ ਦੇ ਵੱਖਰੇ ਵੱਖਰੇ ਨਾਮ ਰੱਖ ਲਏ ਸੀ। ਇਹਦਾ ਜਿਹੜਾ ਭਗਵਾਨ ਹੈ, ਇਹਦਾ ਜਿਹੜਾ ਰੱਬ ਹੈ, ਇਹਦਾ ਜਿਹੜਾ ਖੁਦਾ ਹੈ, ਇਹਦਾ ਜਿਹੜਾ ਵਾਹਿਗੁਰੂ ਹੈ, ਇਹਦਾ ਜਿਹੜਾ ਰਾਮ ਹੈ, ਵੱਖਰੇ ਵੱਖਰੇ ਹੋ ਗਏ। ਪਰ ਜਿੱਦਣ ਅਹਿਸਾਸ ਹੋਇਆ ਕਿ ਸਾਰਿਆਂ 'ਚ ਇੱਕ ਹੀ ਹੈ, ਮੇਰੇ ਅੰਦਰ ਵੀ ਉਹੀ ਹੈ, ਸਾਰਿਆਂ 'ਚ ਉਹੀ ਹੈ, ਅੰਤਰ ਬਾਹਰ ਹਰ ਪ੍ਰਭ ਏਕੋ, ਫਿਰ ਹੁਣ ਵਿਤਕਰੇ ਨਹੀਂ ਨਾ ਰਹੇ। ਉਹਨੂੰ ਕਹਿੰਦੇ ਨੇ ਨਾਮ, ਉਸ ਦੀ ਪਛਾਣ ਹੋ ਗਈ, ਉਸ ਪਹਿਚਾਣ ਵਿੱਚ ਆ ਗਏ, ਆਪਣੇ ਆਪ 'ਚੋਂ ਨਾਮ ਲੈ ਲਿਆ। ਅਸੀਂ ਕਹਿੰਦੇ ਨਾਮ ਲੈ ਲਿਆ ਜੀ, ਮੈਂ ਫਲਾਣੇ ਨੇ ਫਲਾਣੇ ਬਾਬਾ ਜੀ ਕੋਲ ਨਾਮ ਲੈ ਲਿਆ। ਸਾਨੂੰ ਲੱਗਦਾ ਹਾਂਜੀ ਉਹਦੇ ਕੋਲ ਗਏ ਸੀ, ਉਹਨੇ ਇਹ ਵਾਲਾ ਇੱਕ ਵਰਡ ਦੇਤਾ, ਇੱਕ ਲਫ਼ਜ਼ ਦੇਤਾ, ਤੁਸੀਂ ਇਹਨੂੰ ਬਾਰ-ਬਾਰ ਬੋਲਣਾ ਹੈ।
ਐਦਾਂ ਨਾਮ ਲੈਣ ਲਈ ਅਸੀਂ ਕਦੀ ਗੁਰੂ ਕੋਲ, ਗੁਰੂ ਨੇ ਇਹ ਕੰਮ ਨਹੀਂ ਕੀਤਾ। ਸਿੱਖੀ ਵਿੱਚ ਇਹ ਨਹੀਂ ਹੈਗਾ। ਸਿੱਖੀ 'ਚ ਤਾਂ ਕਿੰਨੇ ਨਾਮ ਨੇ ਹੁਣ ਗੁਰਬਾਣੀ ਵਿੱਚ, ਗੁਰੂ ਨੇ ਤਾਂ ਕਿੰਨੇ ਨਾਮ ਦੇ ਦਿੱਤੇ। ਨਾਮ ਮਤਲਬ ਪਹਿਚਾਣ ਦੇਤੀ ਗੁਰੂ ਨੇ। ਤੁਸੀਂ ਪਛਾਣਨਾ ਹੈ ਖੁਦ ਨੂੰ, ਤੁਸੀਂ ਆਪਣੀ ਪਹਿਚਾਣ ਇੱਕ ਓੰਕਾਰ ਦੇ ਨਾਲ ਕਰਨੀ ਹੈ ਜਿਹੜਾ ਤੁਹਾਡੇ 'ਚ ਵੀ ਹੈ, ਸਾਰਿਆਂ 'ਚ ਇੱਕ ਹੀ ਹੈ। ਜਿੱਦਣ ਉਸ ਪਹਿਚਾਣ ਵਿੱਚ ਆ ਗਏ, ਫਿਰ ਨਾ ਕੋ ਮੇਰਾ ਦੁਸ਼ਮਣ ਰਹਿਆ, ਫਿਰ ਕੋਈ ਦੁਸ਼ਮਣ ਨਹੀਂ ਰਿਹਾ। ਫਿਰ ਬਿਸਰ ਗਈ ਸਭ ਤਾਤ ਪਰਾਈ, ਹੁਣ ਕਿਸੇ ਦਾ ਬੁਰਾ ਸੋਚਦਾ ਹੀ ਨਹੀਂ ਹੈ। ਜਦੋਂ ਸਭ ਇੱਕ ਹੀ ਹੋ ਗਿਆ, ਜਦੋਂ ਸਭ ਗੋਬਿੰਦ ਹੀ ਹੋ ਗਿਆ, ਫਿਰ ਸਾਰਿਆਂ 'ਚ ਉਹੀ ਦਿਖਣ ਲੱਗ ਗਿਆ। ਹੁਣ ਨਫ਼ਰਤ ਕਿਹਦੇ ਨਾਲ ਕਰਾਂ, ਹੁਣ ਸ਼ਿਕਾਇਤ ਕਿਸ ਗੱਲ ਦੀ ਕਰਾਂ, ਹੁਣ ਈਰਖਾ ਕਿਸ ਨਾਲ ਕਰਾਂ, ਲਾਲਚ ਕਿਸ ਨਾਲ ਕਰਾਂ, ਕਿ ਉਹ ਤੇ ਪਹਿਲਾਂ ਹੀ ਮੇਰੇ ਨਾਲ ਹੈ ਜਿਹੜਾ ਸਾਰੀ ਚੀਜ਼ਾਂ ਦਾ ਖਜ਼ਾਨਾ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧੇਨਾ। ਉਹ ਤੇ ਮੇਰੇ ਅੰਦਰ ਹੈ, ਮੈਂ ਉਹਦਾ ਰੂਪ ਹੈ, ਸਾਰੇ ਉਹਦਾ ਰੂਪ ਨੇ। ਹੁਣ ਮੈਂ ਕਿਸ ਚੀਜ਼ ਦੀ ਡਿਮਾਂਡ ਕਰਾਂ? ਅੰਦਰ ਹੁਣ ਸੋਗ ਦੁੱਖ ਨਾ ਵਿਆਪੇ, ਹੁਣ ਅੰਦਰੋਂ ਸਾਰੇ ਸੋਗ ਦੁੱਖ ਜਿਹੜੇ ਉਹ ਮੁੱਕ ਗਏ। ਤੋ ਗੁਰੂ ਦੇ ਸ਼ਬਦ, ਗੁਰੂ ਦੀ ਸਿੱਖਿਆ, ਗੁਰੂ ਦੇ ਗਿਆਨ ਦੇ ਨਾਲ ਉਸ ਨੂੰ ਜਾਣਿਆ ਜਿਹੜਾ ਅੰਦਰੋਂ ਬੋਲ ਰਿਹਾ ਆ, ਸਭੈ ਘਟ ਰਾਮ ਬੋਲੇ। ਫਿਰ ਉਹ ਪਛਾਣ ਹੋਈ ਕਿ ਹਾਂ ਬਈ ਇਹ ਮੇਰੇ ਅੰਦਰ ਬੋਲ ਰਿਹਾ, ਮੈਨੂੰ ਬੋਲਣ ਜੋਗਾ ਕੀਤਾ ਹੀ ਇਹਨੇ ਹੈ। ਮੇਰੇ ਆਲੇ ਦੁਆਲੇ ਜੋ ਬੋਲ ਰਹੇ ਨੇ, ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ ਸੋ ਬਿਨ ਹਰ ਜਾਪਤ ਹੈ ਨਹੀਂ ਹੋਰ, ਇਹ ਸਾਰੇ ਉਹੀ ਬੋਲ ਰਿਹਾ ਆ। ਇਹ ਜਿੰਨੀਆਂ ਅੱਖਾਂ ਨੇ, ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ, ਇਹ ਵੀ ਉਹਦੀਆਂ ਹੀ ਅੱਖਾਂ ਨੇ, ਉਹੀ ਦੇਖ ਰਿਹਾ ਆ। ਇਹ ਜਿੰਨੇ ਪੈਰ ਨੇ, ਸਹਿਸ ਪਦ ਬਿਮਲ ਨਨ ਏਕ ਪਦ, ਕੋਈ ਇੱਕ ਵੱਖਰੇ ਪੈਰ ਨਹੀਂ ਹੈ, ਸਾਰੇ ਹਜ਼ਾਰਾਂ ਪੈਰ ਉਹਦੇ ਹੀ ਨੇ ਜਿਹੜੇ ਮੇਰੇ ਆਲੇ ਦੁਆਲੇ, ਮੇਰੇ ਵੀ, ਉਹ ਸਾਰਿਆਂ ਦੇ। ਹੁਣ ਵੱਖਰਾ ਕੀ ਰਹਿ ਗਿਆ ਫਿਰ? ਫਿਰ ਲੜਾਈ ਕਿਸ ਗੱਲ ਦੀ ਰਹਿ ਗਈ? ਹਮਰਾ ਝਗੜਾ ਰਹਾ ਨਾ ਕੋ, ਹਰ ਨਾਮ ਹਰ ਰਸ। ਇਸ ਪਿਆਰ ਨੂੰ ਭੋਗਣ ਲੱਗ ਜਾਂਦੇ ਅਸੀਂ ਫਿਰ। ਫਿਰ ਪ੍ਰੇਮ ਹੁੰਦਾ ਹੈ। ਪ੍ਰੇਮ ਉੱਥੇ ਹੀ ਹੋਏਗਾ ਜਿੱਥੇ ਪ੍ਰੇਮ ਹੋਏਗਾ, ਉੱਥੇ ਵਿਤਕਰੇ ਨਹੀਂ ਰਹਿਣਗੇ, ਉੱਥੇ ਫਾਸਲੇ ਨਹੀਂ ਰਹਿਣਗੇ। ਜੇ ਪ੍ਰੇਮ ਨਹੀਂ ਹੈ, ਜਿਹਨੂੰ ਅਸੀਂ ਪਰਮਾਤਮਾ ਕਹਿ ਲਿਆ, ਵਾਹਿਗੁਰੂ ਕਹਿ ਲਿਆ, ਅੱਲਾਹ ਕਹਿ ਲਿਆ, ਇੱਕ ਓੰਕਾਰ ਕਹਿ ਲਿਆ, ਸਾਡਾ ਉਹਦੇ ਨਾਲ ਪ੍ਰੇਮ ਨਹੀਂ ਜੇ ਸਾਡੇ ਅੰਦਰ ਸਾਰਿਆਂ ਪ੍ਰਤੀ ਪ੍ਰੇਮ ਨਹੀਂ। ਜੇ ਅਸੀਂ ਸਾਰਿਆਂ 'ਚ ਨਹੀਂ ਦੇਖਿਆ, ਫਿਰ ਕਿਤੇ ਵੀ ਨਹੀਂ ਦੇਖਿਆ। ਤੇ ਜੇ ਸਾਰਿਆਂ 'ਚ ਦੇਖਣਾ ਤੇ ਪਹਿਲਾਂ ਆਪਣੇ ਆਪ 'ਚ ਦੇਖਣਾ ਪੈਣਾ। ਸ਼ੁਰੂਆਤ ਹੀ ਇੱਥੋਂ ਹੋਣੀ ਹੈ, ਜਦੋਂ ਅੰਦਰ ਉਹਦਾ ਮੰਦਰ ਬਣਨਾ ਹੈ, ਜਦੋਂ ਅੰਦਰ ਗੁਰੂ ਦੇ ਗਿਆਨ ਦੇ ਨਾਲ ਸਮਝ ਪੈਣੀ ਹੈ ਕਿ ਉਹ ਮੇਰੇ ਅੰਦਰ ਬੋਲ ਰਿਹਾ ਹੈ, ਕੀ ਬੋਲ ਰਿਹਾ। ਜਦੋਂ ਉਸ ਨੂੰ ਸੁਣਨ ਲੱਗ ਗਏ, ਉਹਨੂੰ ਮੰਨਣ ਲੱਗ ਗਏ, ਫਿਰ ਅੰਦਰ ਤੀਰਥ ਬਣ ਗਿਆ ਆ। ਅੰਦਰੋਂ ਨਿਰਮਲ, ਅੰਦਰੋਂ ਪਵਿੱਤਰ ਹੋਣ ਲੱਗ ਗਏ, ਅੰਦਰੋਂ ਦੁੱਖ ਮਿਟਣ ਲੱਗ ਗਏ, ਵਿਕਾਰ ਖਤਮ ਹੋਣ ਲੱਗ ਗਏ, ਮੈਲ ਲੱਥਣ ਲੱਗ ਗਈ। ਫਿਰ ਉਹ ਜਿਹੋ ਜਿਹੀ ਅੰਦਰੋਂ ਹੁਣ ਦ੍ਰਿਸ਼ਟੀ ਬਣੀ, ਜਿਹੋ ਜਿਹੀਆਂ ਅੱਖਾਂ ਬਣੀਆਂ, ਉਹੋ ਜਿਹੀ ਸ੍ਰਿਸ਼ਟੀ ਹੋਣ ਲੱਗ ਗਈ। ਹੁਣ ਅੰਦਰ ਪਿਆਰ ਬਣਿਆ। ਹਰ ਨਾਮ ਹਰ ਰਸ ਭੋਗੋ, ਹਰੀ ਪਰਮਾਤਮਾ ਦੀ ਪਛਾਣ ਆਪਣੇ ਅੰਦਰ, ਮਨ ਨੂੰ ਉਸ ਜੋਤ ਸਰੂਪ ਨਾਲ ਇੱਕ ਹੋ ਗਿਆ। ਤੇ ਜਦੋਂ ਇੱਕ ਹੋ ਗਿਆ, ਹੁਣ ਇਹਨਾਂ ਅੱਖਾਂ ਨਾਲ ਇੱਕ ਹੀ ਦਿਖਾਈ ਦੇ ਰਿਹਾ, ਬ੍ਰਹਮ ਦਿਸੈ, ਹੁਣ ਸਾਰੇ ਪਾਸੇ ਬ੍ਰਹਮ ਹੀ ਦਿਸ ਰਿਹਾ ਆ।
ਬਾਣੀ ਚਮਤਕਾਰੀ ਹੈ। ਜੇ ਇਸ ਗਿਆਨ ਨੂੰ ਸੱਚੀ ਸਮਝ ਕੇ ਆਪਣੇ ਜੀਵਨ 'ਚ ਲੈ ਕੇ ਆਈਏ ਤੇ ਕਿੰਨੀ ਸ਼ਾਂਤੀ, ਕਿੰਨਾ ਆਨੰਦ ਜੀਵਨ ਵਿੱਚ ਆ ਜਾਵੇ। ਅਸੀਂ ਦੁਖੀ ਹੁੰਦੇ ਹੀ ਉਦੋਂ ਆ, ਕਲਪਦੇ ਹੀ ਉਦੋਂ ਆ ਔਰ ਤੜਪਦੇ ਵੀ ਉਦੋਂ ਹੀ ਆ ਕਿਉਂਕਿ ਵਿਛੜੇ ਹੋਏ ਆ। ਅਜੇ ਅਸੀਂ ਗੁਰੂ ਸ਼ਬਦ ਦੇ ਨੇੜੇ ਵੀ ਨਹੀਂ ਪੁੱਜੇ, ਨੇੜੇ ਵੀ ਨਹੀਂ ਪੁੱਜੇ। ਜਿੱਦਣ ਪਹੁੰਚਾਂਗੇ ਉਦਣ ਆਨੰਦ ਆਏਗਾ। ਆਨੰਦ ਭਇਆ ਮੇਰੀ ਮਾਏ, ਮਨ ਚਾਉ ਭਇਆ, ਫਿਰ ਚਾਉ ਹੋਏਗਾ। ਚਾਉ ਅਸੀਂ ਸੋਚੀ ਬੈਠੇ ਕਿ ਬੜਾ ਕੋਈ ਹੱਸਣ ਲੱਗ ਜਾਏਗਾ, ਕੋਈ ਨੱਚਣ ਲੱਗ ਜਾਏਗਾ, ਅਸੀਂ ਉਹਨੂੰ ਚਾਅ ਸਮਝ ਬੈਠੇ। ਭਗਤ ਰਵਿਦਾਸ ਜੀ ਕਹਿੰਦੇ, ਜਬ ਕਛ ਪਾਵੇ ਤਬ ਗਰਬ ਕਰਤਾ, ਨੱਚਦਾ ਫਿਰਦਾ ਟੱਪਦਾ, ਮਾਟੀ ਕੋ ਪੁੱਤਰਾ ਕੈਸੇ ਨੱਚਤ ਹੈ। ਜਾਂ ਸਾਨੂੰ ਕੋਈ ਨਹੀਂ ਮਿਲਿਆ ਤੇ ਰੋਣ ਲੱਗ ਗਏ, ਕੁਝ ਮਿਲ ਗਿਆ ਤੇ ਹੱਸਣ ਟੱਪਣ ਲੱਗ ਗਏ। ਇਹ ਉਹ ਆਨੰਦ ਹੈ ਜਿਹੜਾ ਅੰਦਰੋਂ ਬਣ ਗਿਆ, ਇੱਕ ਰਸ ਜੀਣਾ ਆ ਗਿਆ। ਕੋਈ ਨਫ਼ਰਤ ਨਹੀਂ, ਕੋਈ ਗਿਲੇ ਨਹੀਂ, ਕੋਈ ਸ਼ਿਕਵੇ ਨਹੀਂ, ਆਹ ਨਹੀਂ ਮਿਲਿਆ, ਏਦਾਂ ਹੋਣਾ ਚਾਹੀਦਾ ਸੀ। ਕੋਈ ਮੰਗ ਹੀ ਨਹੀਂ ਰਹੀ। ਇੱਕ ਓੰਕਾਰ, ਜਦੋਂ ਤੂੰ ਹੀ ਮਿਲ ਗਿਆ ਫਿਰ ਹੋਰ ਕੀ ਚਾਹੀਦਾ। ਜਦੋਂ ਅੰਦਰ ਹੀ ਮੰਦਰ ਬਣ ਗਿਆ, ਅੰਦਰ ਹੀ ਉਹਦਾ ਘਰ ਬਣ ਗਿਆ, ਫਿਰ ਮੈਂ ਬਾਹਰ ਰੱਬ ਦੇ ਘਰ ਬਣਾ ਕੇ ਦੂਜਿਆਂ ਨਾਲ ਕਿਉਂ ਲੜਾਂ? ਮੇਰਾ ਤੇ ਫਿਰ ਬਾਹਰ ਕਿਸੇ ਰੱਬ ਦਾ ਘਰ ਹੈ ਹੀ ਨਹੀਂ, ਉਹ ਤੇ ਮੇਰੇ ਅੰਦਰ ਹੈ, ਉਹ ਸਾਰਿਆਂ ਦੇ ਅੰਦਰ ਹੈ। ਬਾਬਾ ਫਰੀਦ ਜੀ ਕਹਿੰਦੇ, ਕਿਸੇ ਦਾ ਵੀ ਦਿਲ ਨਾ ਤੋੜ, ਉਹ ਪ੍ਰਮਾਤਮਾ ਦਾ ਘਰ ਹੈ। ਹਿਆਉ ਨਾ ਠਾਹੇ ਕਹੀ ਦਾ, ਕਿਸੇ ਦਾ ਦਿਲ, ਕਿਸੇ ਦਾ ਹਿਰਦਾ ਦੁਖਾ ਨਾ, ਉੱਥੇ ਮਾਲਕ ਵਸਦਾ। ਇਹ ਉਦੋਂ ਹੀ ਅਹਿਸਾਸ ਹੋਏਗਾ ਜਦੋਂ ਆਪਣੇ ਅੰਦਰ ਪਛਾਣ ਹੋਏਗੀ। ਜਦੋਂ ਅੰਦਰ ਪਛਾਣ ਹੋਈ, ਫਿਰ ਉਸ ਪਿਆਰ ਦੇ ਵਿੱਚ ਜੀਣ ਲੱਗ ਗਏ ਤੇ ਗੁਰੂ ਦੇ ਗਿਆਨ ਨੂੰ ਅਮਲ ਵਿੱਚ ਲਿਆਉਣ ਨਾਲ ਹੋਇਆ। Through Guru's wisdom we recognize the unstruck melody, unobstructed, ever flowing with divine wisdom from the ever present Lord within us, and start loving the divine name. Name is our true identity. When we identify, when we accept the divine presence within us and all around us. ਅਗਲੀ ਪੰਕਤੀ ਦੇਖਦੇ ਹਾਂ ਜੀ, ਅਖੀਰਲੀ ਪੰਕਤੀ ਇਸ ਪੌੜੀ ਦੀ। ਕਹੈ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਇੰਜ ਇਸ ਤਰ੍ਹਾਂ ਗੁਰੂ ਦੇ ਗਿਆਨ ਨੂੰ ਸੁਣਿਆ, ਉਸ ਨੂੰ ਸੁਣਨ ਦੇ ਨਾਲ ਜਿਹੜਾ ਅੰਦਰ ਪ੍ਰਮਾਤਮਾ ਬੋਲ ਰਿਹਾ ਉਸ ਨੂੰ ਜਾਣਿਆ, ਉਸ ਦੀ ਸਮਝ ਆਉਣ ਲੱਗ ਗਈ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਉਸ ਨੂੰ ਜਾਣ ਲਿਆ ਕਿ ਉਹ ਮੇਰੇ ਨਾਲ ਹਰ ਵੇਲੇ, ਫਿਰ ਅੰਦਰ ਮੰਦਰ ਬਣ ਗਿਆ, ਅੰਦਰ ਹੀ ਉਹਦਾ ਗੁਰਦੁਆਰਾ, ਅੰਦਰ ਹੀ ਉਸ ਰੱਬ ਦਾ ਟਿਕਾਣਾ ਬਣ ਗਿਆ। ਹੁਣ ਮੈਨੂੰ ਬਾਹਰਲੇ ਟਿਕਾਣਿਆਂ ਦੇ ਪਿੱਛੇ ਲੜਨ ਦੀ ਲੋੜ ਨਹੀਂ, ਕਿਸੇ ਨੂੰ ਛੋਟਾ ਦਿਖਾਉਣ ਦੀ ਲੋੜ ਨਹੀਂ। ਫਿਰ ਅੰਦਰੋਂ ਵਿਕਾਰ ਗਏ, ਅੰਦਰੋਂ ਦੁੱਖ ਰੋਗ ਸੰਤਾਪ ਮੁੱਕੇ, ਅੰਦਰ ਆਨੰਦ ਹੋ ਗਿਆ। ਜਿਹੜਾ ਬੰਦਾ ਆਪਣੇ ਘਰ 'ਚ ਸੁਖੀ ਹੈ ਨਾ, ਖੁਸ਼ ਹੈ, ਉਹ ਬਾਹਰ ਕਿਸੇ ਨਾਲ ਲੜਾਈਆਂ ਝਗੜੇ ਕਰਕੇ ਕਿਸੇ ਹੋਰ ਨੂੰ ਦੁਖੀ ਨਹੀਂ ਕਰਦਾ। ਅਸੀਂ ਆਪਣੇ ਘਰ 'ਚ ਹੀ ਦੁਖੀ ਹਾਂ ਅਜੇ, ਆਪਣੇ ਘਰ 'ਚ ਹੀ ਵਿਛੜੇ ਹੋਏ ਹਾਂ, ਅੰਦਰ ਅੰਦਰ ਹੀ ਕਹਿੰਦੇ ਨੇ ਨਾ ਅਸੀਂ ਸਮਾਜ ਦੇ ਵਿੱਚ, ਇਹ ਘਰੋਂ ਕੱਢਿਆ ਹੋਇਆ ਆ, ਇਹਦੇ ਘਰ ਦੇ ਇਹਨੂੰ ਸਹਾਰਦੇ ਨਹੀਂ, ਤਾਂ ਬਾਹਰ ਆ ਕੇ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਕਰਦਾ ਤੇ ਲੋਕਾਂ ਨੂੰ ਤੰਗ ਕਰਦਾ, ਆਪਣੇ ਘਰਦਿਆਂ ਦਾ ਗੁੱਸਾ ਬਾਹਰ ਆ ਕੇ ਕੱਢਦਾ।
ਤੇ ਜਦੋਂ ਅੰਦਰ ਵਿਕਾਰ ਨੇ, ਅੰਦਰ ਅੰਦਰ ਗਿਲੇ ਨੇ, ਅੰਦਰੋਂ ਦੁਖੀ ਹੈ, ਉਹ ਬੰਦਾ ਬਾਹਰ ਦੁਨੀਆ 'ਚ ਵੀ ਨਰਕ ਹੀ ਕ੍ਰੀਏਟ ਕਰਦਾ ਹੈ। ਤੋ ਅੰਦਰੋਂ ਸ਼ੁਰੂ, ਆਪਣੇ ਆਪ ਤੋਂ ਸ਼ੁਰੂ ਕਰਨਾ ਪੈਣਾ ਹੈ, ਬਾਹਰੋਂ ਨਹੀਂ ਸ਼ੁਰੂ ਹੋਣਾ। ਜਿੱਦਣ ਇਸ ਘਰ ਦੇ ਅੰਦਰ ਮੰਦਰ ਬਣ ਗਿਆ, ਜਿੱਦਣ ਅੰਦਰ ਪਰਮਾਤਮਾ ਦੀ ਸਮਝ ਆ ਗਈ, ਅੰਦਰੋਂ ਕਲੇਸ਼ ਮੁੱਕ ਗਏ, ਅੰਦਰ ਚਾਅ ਆ ਗਿਆ, ਅੰਦਰ ਆਨੰਦ ਆ ਗਿਆ, ਇਹੋ ਜਿਹਾ ਵਿਅਕਤੀ, ਇਹੋ ਜਿਹਾ ਮਨ ਬਾਹਰੋਂ ਬਾਹਰੋਂ ਕਿਸੇ ਨੂੰ ਦੁਖੀ ਕੀ ਕਰੇਗਾ? ਉਹ ਕਰੇਗਾ ਹੀ ਨਹੀਂ। ਉਹਦੇ ਲਈ ਸਭ ਇੱਕ ਹੈ, ਸਭ ਬ੍ਰਹਮ ਹੈ। ਉਹਨੂੰ ਮਿਲਿਆ ਹੈ ਉਹ ਕਰਤਾਰ, ਉਹ ਪ੍ਰਮਾਤਮਾ। ਕਹੇ ਨਾਨਕ ਪ੍ਰਭ ਆਪ ਮਿਲਿਆ, ਫਿਰ ਉਹ ਮਿਲ ਗਿਆ। ਕਰਨ ਕਾਰਨ ਜੋਗੋ, ਜਿਹੜਾ ਕਰਨਹਾਰ ਹੈ, ਸਭ ਕੁਝ ਕਰਦਾ ਹੈ, ਜਿਹਨੇ ਸਾਨੂੰ ਵੀ ਇਸ ਜੋਗੇ ਕੀਤਾ ਕਿ ਅਸੀਂ ਕੁਝ ਕਰ ਸਕੀਏ। ਇੰਜ ਆਪਣੇ ਅੰਦਰ ਉਸ ਪ੍ਰਭੂ ਨੂੰ ਮਿਲ ਲਈਦਾ ਜੋ ਸਭ ਕੁਝ ਕਰਨ ਯੋਗ ਹੈ। ਉਹਨੇ ਸਾਨੂੰ ਇਸ ਜੋਗੇ ਕੀਤਾ ਹੈ ਕਿ ਅਸੀਂ ਬੋਲ ਰਹੇ ਹਾਂ, ਤੁਰ ਰਹੇ ਹਾਂ, ਫਿਰ ਰਹੇ ਹਾਂ। ਉਸਨੇ ਸਾਰਿਆਂ ਨੂੰ ਇਸ ਜੋਗੇ ਕੀਤਾ ਹੈ, ਏਬਲ ਬਣਾਇਆ ਹੈ, ਇੰਨੀ ਸ਼ਕਤੀ ਦਿੱਤੀ ਹੈ ਕਿ ਸਾਰੇ ਤੁਰ ਰਹੇ, ਬੋਲ ਰਹੇ ਆ। ਕਿੰਨਾ ਸੋਹਣਾ ਸ਼ਬਦ ਹੈ ਨਾ ਗੁਰਬਾਣੀ ਦਾ, ਚਾਤ੍ਰਿਕ ਮੋਰ ਬੋਲਤ ਦਿਨ ਰਾਤੀ, ਸੁਨ ਘਨ ਹਰ ਕੀ ਕੋਰ, ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਆਪਣੇ ਆਲੇ ਦੁਆਲੇ ਇਸ ਸ੍ਰਿਸ਼ਟੀ ਨੂੰ ਦੇਖੋ, ਇਸ ਰਚਨਾ ਨੂੰ ਦੇਖੋ, ਇਹ ਹਵਾ ਚੱਲਦੀ ਹੈ, ਰੁੱਖ ਬਿਰਖੇ ਪੱਤੇ, ਇਹ ਪੰਛੀ ਉੱਡਣ ਵਾਲੇ, ਇਹ ਚਾਤ੍ਰਿਕ, ਇਹ ਮੋਰ ਬੋਲ ਰਹੇ ਹੈ, ਇਹ ਮਛਲੀ ਨੂੰ ਦੇਖੋ ਤੁਸੀਂ, ਕਿਸੇ ਵੀ ਜੀਵ ਨੂੰ ਦੇਖੋ। ਜਿਸ ਦਿਨ ਤੁਹਾਨੂੰ ਆਪਣੇ ਅੰਦਰ ਉਸ ਪਰਮਾਤਮਾ ਦਾ ਅਹਿਸਾਸ ਹੋ ਗਿਆ ਕਿ ਉਹਦੇ ਕਰਕੇ ਹੀ ਮੈਂ ਆ, ਉਸ ਦਿਨ ਤੁਹਾਡੇ ਅੰਦਰ ਉਹ ਇੱਕਮਿਕਤਾ ਵਾਲੀ ਭਾਵਨਾ ਜਿਹੜੀ ਉਹ ਆ ਜਾਏਗੀ। ਫਿਰ ਸਾਰਿਆਂ 'ਚ ਉਹਦੇ ਦਰਸ਼ਨ, ਫਿਰ ਸਾਰਿਆਂ 'ਚ ਉਹੀ ਸੁਣਾਈ ਦੇ ਰਿਹਾ। ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਫਿਰ ਭਾਵੇਂ ਉਹ ਬੱਦਲ ਗਰਜ ਰਹੇ ਨੇ, ਫਿਰ ਭਾਵੇਂ ਹਵਾ ਚੱਲ ਰਹੀ ਹੈ, ਫਿਰ ਭਾਵੇਂ ਬਿਜਲੀ ਲਿਸ਼ਕ ਰਹੀ ਹੈ, ਫਿਰ ਭਾਵੇਂ ਬਰਸਾਤ ਹੋ ਰਹੀ ਹੈ, ਫਿਰ ਭਾਵੇਂ ਕੋਈ ਚਿੜੀ ਕਾਂ ਬੋਲ ਰਿਹਾ, ਕੋਈ ਜਾਨਵਰ ਬੋਲ ਰਿਹਾ, ਕੋਈ ਬੰਦਾ ਬੋਲ ਰਿਹਾ, ਫਿਰ ਸਾਰਿਆਂ 'ਚ, ਕਿਉਂਕਿ ਉਹਨਾਂ ਨੂੰ ਹੁਣ ਸੁਣ ਕੇ ਪ੍ਰੇਮ ਜਾਗ ਰਿਹਾ ਕਿ ਇਹ ਰਚਨਾ ਹੀ ਉਹਦੀ ਹੈ, ਉਸੇ ਦੀ, ਕਰਤਾਰ ਦੀ, ਉਸ ਕਰਤਾ ਪੁਰਖ ਦੀ, ਇੱਕ ਓੰਕਾਰ ਦੀ। ਕੈਸਾ ਆਨੰਦ ਉਸ ਵੇਲੇ ਬਣੇ ਜਦੋਂ ਸਾਰੇ ਪਾਸੇ ਜਿੱਧਰ ਦੇਖੀਏ, ਜਿੱਧਰੋਂ ਸੁਣੀਏ, ਤੇ ਸਾਨੂੰ ਇਹੀ ਅਹਿਸਾਸ ਹੋਏ, ਵਾਹ ਗੁਰੂ ਤੇਰਾ ਸ਼ੁਕਰ ਹੈ, ਵਾਹ ਕਿੰਨੀ ਵੱਡੀ ਸ੍ਰਿਸ਼ਟੀ ਹੈ। ਕਿੰਨੀ ਨਿਮਰਤਾ ਅੰਦਰ ਆ ਜਾਂਦੀ ਹੈ ਜਦੋਂ ਇਸ ਭਾਵ ਨਾਲ ਦੇਖਦੇ, ਕਿੰਨਾ ਪਿਆਰ ਅੰਦਰ ਆ ਜਾਂਦਾ ਜਦੋਂ ਇਸ ਭਾਵ ਨਾਲ ਦੇਖਦੇ। ਪਰ ਇਹ ਪਿਆਰ, ਇਹ ਨਿਮਰਤਾ, ਇਹ ਆਨੰਦ ਅੰਦਰੋਂ ਸ਼ੁਰੂ ਹੋਣੀ ਹੈ ਗੁਰੂ ਦੇ ਗਿਆਨ ਦੇ ਨਾਲ। In this way, one finds the Lord within who is capable of doing everything and makes us capable of doing. And the more we look around, when we realize, when we recognize that divine within us, we accept the divine wisdom which is continuously being provided to us and start living by it, then all those discriminations, they fade away. And whatever we see around us, Karan Karan Jogo, one who is capable of doing everything is present in all.
And he, that creator, that God, Allah, Ram, Khuda, ਉਹਨੇ ਹੀ ਸਾਰਿਆਂ ਨੂੰ ਕੇਪੇਬਲ ਕੀਤਾ ਹੈ, has made capable each and everything around in this universe. Then whatever we look at, whatever we are hearing, whatever we are listening to, everything brings the same joy, the same reflection of that oneness. Start living in that oneness and observe that anand, that eternal bliss, unending peace within. ਜਿੱਦਣ ਅਸੀਂ ਇਸ ਵਨਨੈਸ, ਇਸ ਇੱਕਮਿਕਤਾ ਵਿੱਚ, ਇਸ ਇੱਕ ਓੰਕਾਰ ਵਾਲੀ ਭਾਵਨਾ 'ਚ ਜੀਣ ਲੱਗ ਗਏ, ਔਰ ਇਹ ਸ਼ੁਰੂ ਆਪਣੇ ਅੰਦਰ ਹੀ ਹੋਣੀ ਜਦੋਂ ਅਸੀਂ ਜਾਣ ਲੈਣਾ ਹੈ, ਜਦੋਂ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਜਦੋਂ ਸਮਝ ਆ ਗਈ ਕਿ ਮੇਰੇ ਅੰਦਰ ਆ ਚੁੱਕਿਆ, ਮੇਰੇ ਅੰਦਰ ਵਸਿਆ ਹੋਇਆ, ਉਹਦੇ ਕਰਕੇ ਮੈਂ ਜੀ ਰਿਹਾ ਹਾਂ, ਉਸ ਅਹਿਸਾਸ ਤੋਂ ਹੀ ਆਨੰਦ ਸ਼ੁਰੂ ਹੋਣਾ, ਉਸ ਅਹਿਸਾਸ ਤੋਂ ਹੀ ਪਿਆਰ ਪ੍ਰੇਮ ਸ਼ੁਰੂ ਹੋਣਾ ਹੈ, ਰਸ ਜ਼ਿੰਦਗੀ ਦਾ ਸ਼ੁਰੂ ਹੋਣਾ। ਨਹੀਂ ਤੇ ਹਰ ਨਿੱਕੀ ਮੋਟੀ ਗੱਲ ਤੇ ਰਸ ਸੁੱਕ ਜਾਂਦਾ ਆ। ਹਰ ਨਿੱਕੀ ਜਿਹੀ ਗੱਲ ਤੇ ਅਸੀਂ ਕਦੀ ਕਿਸੇ ਨਾਲ ਰੁੱਸ ਪੈਂਦੇ ਹਾਂ, ਕਦੀ ਕਿਸੇ ਨਾਲ ਝਗੜੇ, ਕਦੀ ਕਿਸੇ ਨਾਲ, ਮੈਂ ਅੰਮ੍ਰਿਤਧਾਰੀ, ਉਹ ਅੰਮ੍ਰਿਤਧਾਰੀ ਨਹੀਂ, ਮੈਂ ਵਾਲ ਰੱਖੇ, ਉਹਨੇ ਨਹੀਂ ਰੱਖੇ, ਮੈਂ ਹਿੰਦੂ, ਮੈਂ ਮੁਸਲਮਾਨ, ਮੈਂ ਸਿੱਖ। ਉੱਥੇ ਰਾਮ ਨਹੀਂ, ਉੱਥੇ ਵਾਹਿਗੁਰੂ ਨਹੀਂ, ਉੱਥੇ ਪ੍ਰਮਾਤਮਾ ਨਹੀਂ, ਜਿੱਥੇ ਮੈਂ ਹੈ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਿਸ ਦਿਨ ਉਹਦਾ ਰੂਪ ਹੋ ਗਏ, ਫਿਰ ਸਾਰੇ ਹੀ ਉਹਦਾ ਰੂਪ, ਫਿਰ ਕੋਈ ਵੱਖਰਾ ਹੀ ਨਹੀਂ, ਕੋਈ ਮੇਰ ਤੇਰ ਨਹੀਂ ਰਹੀ। ਫਿਰ ਆਨੰਦ ਉਸ ਦਿਨ ਮਿਲ ਗਿਆ ਪ੍ਰਭੂ ਜਿਸ ਨੇ ਕਰਨ ਕਾਰਨ ਜੋਗੋ, ਜਿਹੜਾ ਆਪ ਕਰਨਹਾਰ ਹੈ, ਜਿਹੜਾ ਸਾਡੇ ਅੰਦਰ ਵਸ ਰਿਹਾ ਹੈ, ਜਿਹਦੇ ਕਰਕੇ ਅਸੀਂ ਕੁਝ ਕਰਨ ਜੋਗੇ ਹਾਂ। ਗੁਰੂ ਕਿਰਪਾ ਕਰੇ ਸਾਡੇ ਜੀਵਨ ਵਿੱਚ ਇਹ ਅਹਿਸਾਸ ਆਵੇ ਤੇ ਆਨੰਦ ਹੋਵੇ ਜੀ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।